ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ। ਤੁਹਾਡੇ ਲਈ ਵੀਰੇ ਇੱਕ ਬੱਚੇ ਲੈ ਕੇ ਆਇਆ ਜਰਮਨ ਸ਼ੈਫਰਡ ਦੇ। ਇਹਦੇ ਤਿੰਨ ਬੱਚੇ ਆ, ਇਹਨਾਂ ਚੋਂ ਇੱਕ ਫੀਮੇਲ ਆ ਤੇ ਦੋ ਮੇਲ ਆ। ਕਿਉਂਕਿ ਇਹਦੇ ਜਰਮਨ ਸ਼ੈਫਰਡ ਦੇ ਬੱਚੇ ਆ, ਬਹੁਤ ਸੋਹਣੇ ਬੱਚੇ ਆ, ਦੇਖਣ ਨੂੰ ਇੰਜ ਲੱਗਦੇ ਜਿਵੇਂ 3-4 ਮਹੀਨਿਆਂ ਦੇ ਹੁੰਦੇ ਆ। ਕਿਉਂਕਿ ਦੋਸਤੋ, ਬੱਚਿਆਂ ਦੀ ਜਿਹੜੀ ਏਜ ਆ ਉਹ 2 ਮੰਥ ਦੀ ਏਜ ਆ ਤੇ 7 ਕਿਲੋ ਉਹਨਾਂ ਦਾ ਬਾਡੀ weight ਆ। ਤੇ ਤੁਹਾਨੂੰ ਅੱਗੇ ਇਹਨਾਂ ਦੀ ਮਾਂ ਵੀ ਦਿਖਾਵਾਂਗੇ। ਜਿਹੜੀ ਬੱਚਿਆਂ ਦੀ ਮਾਂ ਏ ਉਹ ਵਾਇਰਸ ਬਲੱਡ ਲਾਈਨ ਦੀ ਆ ਤੇ ਜਿਹੜੇ ਬੱਚਿਆਂ ਦਾ ਇਹ ਫਾਦਰ ਆ ਉਹ ਹੈਗਾ ਬੌਸ ਬਲੱਡ ਲਾਈਨ ਯੂਕੇ ਵਾਲੇ ਤੋਂ। ਉਹਨਾਂ ਦਾ ਬੱਚਾ ਰਿਹਾ ਮਿਕਸ ਵਰਲਡ ਚੈਂਪੀਅਨ। ਮਿਕਸ ਦਾ ਬੱਚਾ ਗਾ ਸੁਲਤਾਨ ਆ, ਉਹ ਤੋਂ ਹੀ ਮੇਟਿੰਗ ਲਈ ਹੋਈ ਆ। ਬੱਚੇ ਬਹੁਤ ਸੋਹਣੇ ਆ, ਬੱਚਿਆਂ ਦਾ weight 7-7 kilo ਆ, ਬੋਨ ਵਗੈਰਾ ਬਹੁਤ ਹੈਵੀ ਆ ਬੱਚਿਆਂ ਦੀ ਤੇ ਲੈਂਥ ਕੱਦ ਵਗੈਰਾ ਬਹੁਤ ਆ ਬੱਚਿਆਂ ਦਾ। ਜਿਹੜੇ ਕਿਸੇ ਮੇਰੇ ਵੀਰ ਭਰਾ ਨੂੰ ਇਹ ਬੱਚੇ ਚਾਹੀਦੇ ਹੋਣ, ਤੁਹਾਨੂੰ ਦੋਨੇ ਨੰਬਰ ਦਿੰਦੇ ਆ, ਦੋਨੇ ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰ ਲਿਓ। ਕਈ ਵਾਰ ਕੋਈ ਬੰਦਾ ਜ਼ਿਆਦਾ ਦੂਰੋਂ ਹੁੰਦਾ ਜਾਂ ਕੋਈ ਬਿਜੀ ਹੁੰਦਾ, ਨਹੀਂ ਲਿਜਾ ਸਕਦਾ। ਜੇ ਕਿਸੇ ਬੰਦੇ ਨੂੰ ਬੱਚੇ ਪਸੰਦ ਆ ਤਾਂ ਵੀਰੇ ਤੁਹਾਨੂੰ ਬੱਚਿਆਂ ਦੀ ਸਾਈ ਵਗੈਰਾ ਪਾ ਦਿਓ, ਤੁਸੀਂ ਇੱਕ ਦੋ ਦਿਨ ਰੁਕ ਕੇ ਵੀ ਲਿਜਾ ਸਕਦੇ ਆ। ਤੇ ਦੇਖੋ ਦੋਸਤੋ, ਬੱਚੇ ਬਹੁਤ ਚੰਗੇ ਨੇ ਤੇ ਜਿਹੜੇ ਬੱਚੇ ਆ ਤੁਹਾਡੇ ਸਾਹਮਣੇ ਹੀ ਆ, ਬਾਕੀ ਤੁਹਾਨੂੰ ਦੇਖਣ ਨੂੰ ਹੀ ਪਤਾ ਲੱਗਦਾ ਹੋਊਗਾ। ਬੱਚਿਆਂ ਦੀ ਲੈਂਥ ਕੁਆਲਿਟੀ ਬਹੁਤ ਚੰਗੀ ਨੇ। ਤੇ ਦੇਖੋ ਦੋਸਤੋ, ਜਿਹੜੀ ਇਹ ਬੱਚਿਆਂ ਦੀ ਦੋਸਤੋ ਮਦਰ ਆ, ਉਹ ਇੱਕ ਵਾਰ ਕੋਈ ਬਾਈ ਨੇ ਸ਼ੋਅ ਕੀਤੀ ਸੀਗੀ ਡੌਗ ਸ਼ੋਅ ਨਿਹਾਲ ਸਿੰਘ ਵਾਲੇ ਦੇ ਵਿੱਚ, ਤੇ ਉਹ ਥਰਡ ਪੋਜੀਸ਼ਨ ਤੇ ਆਈ ਸੀ ਅਨਟ੍ਰੇਨਡ ਹੋਣ ਕਰਕੇ, ਕਿਉਂਕਿ ਉਹ ਕੁੱਤੀ ਨੂੰ ਕੋਈ ਟ੍ਰੇਨਿੰਗ ਨਹੀਂ ਦਿੱਤੀ ਗਈ ਸੀ ਫੀਮੇਲ ਨੂੰ, ਇਸ ਲਈ ਉਹ ਥਰਡ ਪੋਜੀਸ਼ਨ ਤੇ ਆਈ ਸੀ ਅਨਟ੍ਰੇਨਡ ਹੋਣ ਦੇ ਕਰਕੇ ਵੀ। ਤੇ ਦੇਖੋ ਦੋਸਤੋ, ਬੱਚੇ ਬਹੁਤ ਚੰਗੇ ਆ। ਜੇ ਕਿਸੇ ਮੇਰੇ ਵੀਰ ਨੇ ਬੱਚੇ ਲੈਣੇ ਹੋਏ ਤਾਂ ਦਿੱਤੇ ਗਏ ਨੰਬਰਾਂ ਤੇ ਕੰਟੈਕਟ ਕਰ ਲਿਓ। ਵਿੱਚ ਆਪਾਂ ਤੁਹਾਨੂੰ ਆ ਵੀਡੀਓ ਦੇ ਵਿੱਚ ਬੱਚਿਆਂ ਦੇ ਸ਼ਾਟ ਵੀ ਲਾਏ ਹੋਏ ਨੇ। ਤੇ ਦੇਖੋ ਦੋਸਤੋ, ਬੱਚੇ ਬਹੁਤ ਅੱਛੇ ਨੇ, ਬਹੁਤ ਚੰਗੀ ਕੁਆਲਿਟੀ ਦੇ ਬੱਚੇ ਨੇ। ਬਾਕੀ ਆ ਦੇਖੋ, ਤੁਹਾਡੇ ਸਾਹਮਣੇ ਬੱਚੇ ਫਿਰਦੇ ਆ ਸਾਰੇ, ਕਿਉਂਕਿ ਬੱਚਾ ਗਰਮੀ, ਅੱਜ ਕੱਲ੍ਹ ਗਰਮੀ ਦਾ ਮੌਸਮ ਆ, ਬੱਚਾ ਇੰਨਾ ਕਿਸੇ ਤੋਂ ਹੈਵੀ ਨਾ ਹੁੰਦਾ, ਨਾ ਇੰਨੀ ਕੇਅਰ ਹੁੰਦੀ ਆ। ਬਾਈ ਦੀ ਕੇਅਰ ਬਹੁਤ ਆ ਬੱਚਿਆਂ ਦੀ। ਤਾਂ ਦੇਖੋ ਦੋਸਤੋ, ਤੁਹਾਡੇ ਸਾਹਮਣੇ ਵੀਡੀਓ ਦੇ ਵਿੱਚ ਕਿੰਨੇ ਸੋਹਣੇ ਕਿਊਟ ਕਿਊਟ ਪੱਪੀ ਭੱਜੇ ਫਿਰਦੇ ਨੇ। ਜੇ ਮੇਰੇ ਕਿਸੇ ਵੀਰ ਭਰਾ ਨੂੰ ਪਸੰਦ ਆ ਗਏ, ਆਹ ਦੇਖੋ ਦੋਸਤੋ, ਆਹ ਬੱਚਿਆਂ ਦੀ ਮਦਰ ਆ, ਉਦੋਂ ਅੱਗੇ ਫਾਦਰ ਦੀਆਂ ਫੋਟੋਜ਼ ਵਗੈਰਾ ਆ ਜਾਣਗੀਆਂ, ਸ਼ਾਟ ਵਗੈਰਾ ਲੱਗੇ ਹੋਏ ਵੀਡੀਓ ਦੇ ਵਿੱਚ। ਤੇ ਜੇ ਮੇਰੇ ਕਿਸੇ ਵੀਰ ਭਰਾ ਨੂੰ ਬੱਚੇ ਪਸੰਦ ਆਏ ਹੋਏ ਤਾਂ ਕੰਟੈਕਟ ਕਰ ਲਿਓ। ਆਹ ਦੇਖੋ ਦੋਸਤੋ, ਤੁਹਾਨੂੰ ਇਹਦੀ ਮਦਰ ਦੀ ਫੋਟੋ ਵੀ ਦਿਖਾਉਂਦੇ ਹਾਂ ਆਪਾਂ, ਜਿਹੜੀ ਸ਼ੋਅ ਦੇ ਵਿੱਚ ਕੁੱਤੀ ਥਰਡ ਪੋਜੀਸ਼ਨ ਤੇ ਆਈ ਹੋਈ ਸੀ। ਇਹ ਡੌਗ ਸ਼ੋਅ ਨਿਹਾਲ ਸਿੰਘ ਵਾਲੇ ਦੇ ਵਿੱਚ ਜਿਹੜੇ ਬੱਚੇ ਪਏ ਇਹਨਾਂ ਦੀ ਲੋਕੇਸ਼ਨ ਹੈਗੀ ਹੈ ਪਿੰਡ ਮਾਛੀਕੇ, ਜ਼ਿਲ੍ਹਾ ਮੋਗਾ, ਮੋਗਾ ਬਰਨਾਲਾ ਹਾਈਵੇ ਰੋਡ ਦੇ ਉੱਪਰ ਆ ਜਾਂਦਾ ਇਹ ਪਿੰਡ ਮਾਛੀਕੇ।